ਕਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਕਿਰਪਾ ਬਾਬੇ ਦੀਪ ਸਿੰਘ ਦੀ।
ਅੱਜ ਫਿਰ ਇੱਕ ਬੂਰੀ ਲਿਆ ਮੇਰਾ ਭਰਾ ਲੱਭ ਕੇ, ਨੀਲੀ ਰਾਵੀ,
ਬੂਰੀ ਨੀਲੀ ਰਾਵੀ ਦੀ ਤਿਲਾਂ ਵਾਲੀ, ਮਗਰ ਕੱਟੀ, ਬਹੁਤ ਜ਼ਿਆਦਾ ਚੰਗੀ ਝੋਟੀ ਹੈ।
ਬਿਲਕੁਲ ਗਿੱਲੀ ਸੂਈ, 8-9 ਕਿਲੋ ਬੋਲਾ ਸਟਾਰਟ।
ਹਾਂਜੀ ਹਾਂਜੀ, ਗਿੱਲੀ ਨਾੜੂ ਆ ਵੇਖੋ। ਹਾਂਜੀ, 9 ਕਿਲੋ ਬੋਲੇ ਤੋਂ ਸਟਾਰਟਿੰਗ ਆ।
ਸੱਜਣੋ, ਤੀਜਾ ਸੂਆ ਸੂਈ ਆ, ਮਗਰ ਆ ਗਈ ਕੱਟੀ ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ। ਰੇਟ ਵੀਡੀਓ 'ਚ ਹੀ ਦੱਸਾਂਗੇ ਤੁਹਾਨੂੰ, ਕਿਉਂਕਿ ਜਾਇਜ਼ ਰੇਟ ਕਰਾਏ ਆ ਭਰਾ ਤੋਂ, ਓਕੇ ਰਿਪੋਰਟ ਵਾਲੇ।
ਬਹੁਤ ਚੰਗਾ।
ਚੋਣ ਚਾਣ 100 ਦੀ 100। ਇੱਕ ਆ ਗਈ ਗੱਭਣ ਝੋਟੀ, ਮੰਨ ਲਓ 10-12 ਦਿਨ ਦੀ ਕੱਚੀ, 90,000 ਦੀ। ਇਹਦਾ ਰੇਟ ਤੁਹਾਨੂੰ ਦੱਸਤਾ ਕਿਉਂਕਿ ਹਜੇ ਦਿਨ ਲੈਂਦੀ ਆ, ਓਕੇ ਰਿਪੋਰਟ ਆ, ਭਾਰ ਪਿੱਛੇ ਦੀ, ਥਣਾਂ ਦੀ ਗਾਰੰਟੀ। ਇੱਕ ਆ ਗਈ ਬਿਲਕੁਲ ਪਹਿਲਾ ਸੂਆ ਸੂਈ ਝੋਟੀ, ਗਿੱਲੀ, ਰਾਤ ਦੀ ਸੂਈ ਆ, ਕੱਟੇ ਨੂੰ ਜਨਮ ਦੇਤਾ, ਪਹਿਲਾ ਸੂਆ ਸੂਈ ਆ ਸੱਜਣੋ।
ਅੱਜ ਹੀ ਸੂਈ ਝੋਟੀ ਰਾਤ ਦੀ,
ਰੇਟ ਇਹਦਾ ਵੀ ਬਿਲਕੁਲ ਨਿੱਕਾ ਨਿੱਕਾ ਨਿੱਕਾ, ਜਿਵੇਂ ਕਹਿ ਦਈਏ ਨਾ ਵੀ ਜਮਾਂ ਹੀ ਨਿੱਕਾ, ਤੋਕੜਾਂ ਵਾਲਾ ਭਾ।
ਤੋਕੜਾਂ ਵਾਲਾ ਭਾਅ ਵੀਰ ਜੀ, ਤੇ ਝੋਟੀ ਚੰਗੀ।
ਸਫਾਈਆਂ ਵੇਖੋ ਲੱਗੀਆਂ ਕਰਮਾਂ ਵਾਲੀ ਨੂੰ, ਚੋਣ ਲੱਗਾ ਵੀਰ ਹਰੀ ਕਹਿੰਦੇ 100 ਦਾ 100। ਧੰਨਵਾਦ, ਸ਼ਾਰਟ ਵੀਡੀਓ।